ਬਾਈ ਸਤਿ ਸ੍ਰੀ ਅਕਾਲ ਬਾਈ ਜੀ, ਆਪਣਾ ਨਾ ਦੋ relay ਲਾਉਣੀ ਆ, ਇੱਕ ਹਾਰਨਾਂ ਤੇ ਇੱਕ ਹੈਡਲਾਈਟਾਂ ਦੀ, ਠੀਕ ਹੈ ਜੀ। ਇਹਦਾ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਜੀ। ਇਹ ਹੋ ਗਈ ਇਹਦੀ ਹੈਡਲਾਈਟਾਂ 'ਤੇ ਲਾਉਣੀ ਕਰੰਟ ਜਿਹੜੀ ਹੁੰਦੀ ਆ, ਉਹ ਆ ਗਈ ਫੁੱਲ ਵਾਲੇ ਪੁਆਇੰਟ 'ਚ, ਠੀਕ ਹੈ ਜੀ। ਆਹ ਹੋ ਗਈ ਇਹਦੀ ਡਿਮ ਵਾਲੇ ਪੁਆਇੰਟ ਦੀ, ਠੀਕ ਹੈ ਜੀ। ਧਿਆਨ ਰੱਖੋ ਜੀ, ਅੱਡੋ ਅੱਡੀ ਦਾ ਰੰਗ ਤਾਂ ਜ਼ਰੂਰ ਚੇਂਜ ਹੋ ਜਾਂਦੇ ਆ ਤਾਰਾਂ ਦੇ, ਗ੍ਰਿਪ ਵਾਲੇ ਦੇ। ਅਤੇ ਆਹ ਹੋ ਗਈ ਜੀ ਮੇਨ ਵਾਲੀ ਤਾਰ, ਠੀਕ ਹੈ ਜੀ। ਇਹਦੇ ਉਲਟ ਸਾਹਮਣੇ ਕਾਲੀ ਬਲੈਕ ਕਲਰ ਹੁੰਦੀ ਆ ਅਰਥ ਵਾਲੀ, ਉਹ ਇੱਥੇ ਲੱਗ ਜਾਣੀ, ਠੀਕ ਹੈ ਜੀ। ਜਿਹੜਾ ਉੱਧਰੋਂ ਹੈਡਲਾਈਟ ਦੇ ਸੁੱਚ 'ਚੋਂ ਕਰੰਟ ਆਉਂਦਾ, ਉਹ ਇਹਦੇ ਨਾਲ ਲੱਗ ਜਾਣਾ ਜੀ, ਡਿਮ ਪੁਆਇੰਟ ਵਾਲਾ। ਜਿਹੜਾ ਦੂਜੀ ਸਾਈਡ ਕਰੰਟ ਆਉਂਦਾ ਜੀ, ਉਹ ਆਉਂਦਾ ਫੁੱਲ ਵਾਲਾ, ਇਹ ਪੁਆਇੰਟ 'ਤੇ ਲੱਗ ਜਾਣਾ ਜੀ। ਰਿਲੇ ਅਸੀਂ ਇਹਦੇ ਨਾਲ ਹੀ ਲਾ ਦਿੰਦੇ ਹਾਂ, ਤਾਂ ਕਿ ਇੱਥੇ ਤਾਰਾਂ ਲਾ ਲਾਂਗੇ ਬਣਾ ਕੇ ਤੁਹਾਨੂੰ ਦੱਸ ਦਿੰਦੇ ਸਾਰੀ ਵੀਡੀਓ, ਕੱਲੀ ਕੱਲੀ ਤਾਰ ਦਾ ਤੁਹਾਨੂੰ ਦੱਸਾਂਗੇ। ਤਾਂ ਕਿ ਹਰ ਇੱਕ ਬੰਦਾ ਆਪ ਲਾ ਸਕੇ। ਆਪਾਂ ਫੇਕ ਜਿਹੜੀ ਸਹੀ ਦੱਸਦੇ ਹਾਂ ਸਾਰਾ ਕੁਛ ਬਿਲਕੁਲ ਸਹੀ। ਜਦੋਂ ਮਰਜ਼ੀ ਕਾਲ ਕਰ ਸਕਦੇ ਜੀ ਆਪਾਂ ਨੂੰ, ਬਿਲਕੁਲ ਸਹੀ ਤਰੀਕੇ ਨਾਲ ਦੱਸਾਂਗੇ, ਕੋਈ ਗਲਤ ਤਰੀਕੇ ਨਾਲ ਨਹੀਂ ਦੱਸਦੇ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਤੁਹਾਨੂੰ ਹੋਰ ਵਧੀਆ ਤੋਂ ਵਧੀਆ ਜਾਣਕਾਰੀ ਦੱਸੀਏ। ਆਪਾਂ ਕਰੰਟ ਵਾਲੀ ਤਾਰ ਲੈ ਲਈ ਜੀ ਆਹ, ਠੀਕ ਹੈ ਜੀ। ਆਹ ਦੇਖ ਸਕਦੇ ਹੋ, ਆਹ ਮੇਨ ਕਰੰਟ ਤੋਂ ਇੱਥੋਂ ਤਾਰ ਲੈ ਕੇ ਆਪਾਂ ਉਧਰ ਲੈ ਆਂਦੀ, ਅਲਟਰਨੇਟਰ ਤੋਂ ਤਾਰ ਕਰੰਟ ਵਾਲੀ, ਠੀਕ ਹੈ ਜੀ। ਦੇਖ ਸਕਦੇ ਹੋ, ਹੁਣ ਤੁਹਾਨੂੰ ਤਾਰਾਂ ਲਾਉਣੀ ਵੀ ਦੱਸਦੇ ਹਾਂ ਜੀ। ਇਹ ਕਰੰਟ ਇਹਦੇ 'ਚ ਆ ਗਿਆ, ਚੈੱਕ ਕਰ ਸਕਦੇ ਹੋ। ਇਹ ਮੇਨ ਤਾਰ ਆਹ ਇਧਰਲੀ relay ਵਾਲੀ ਆ ਗਈ ਲਾਲ, ਇਹਦੇ ਨਾਲ ਲੱਗ ਜਾਣਾ ਜੀ ਮੇਨ, ਠੀਕ ਹੈ ਜੀ। ਦੂਜੀ ਤਾਰ ਆਹ ਦੂਜੀ relay ਮੇਨ ਨਾਲ ਲੱਗ ਜਾਣੀ। ਦੋ ਰਿਲੇਆਂ ਲਾਈਆਂ, ਇੱਕ ਹਾਰਨਾਂ ਦੀ, ਇੱਕ ਹੈਡਲਾਈਟਾਂ ਦੀ। ਬਾਹਰੋਂ ਬਸ ਇੰਨੀ ਕੁ ਦਿਖਾਉਣੀ ਸੀ, ਇੱਥੇ ਦਿਖਾਤੀ ਬਸ, ਠੀਕ ਹੈ, ਜੋੜ ਦਿਖਾਤੀ ਨਾ। ਬਾਹਰੋਂ ਕੋਲ ਇਹ ਅਰਥ ਆ ਗਿਆ ਜੀ ਰਿਲੇਆਂ ਦਾ ਦੋਨਾਂ ਦਾ, ਦੇਖ ਸਕਦੇ ਹੋ। ਆਹ ਅਰਥ ਵਾਲੀ ਤਾਰ ਆਪਣੀ ਪਹਿਲਾਂ ਲੱਗੀ ਵੀ ਆ, ਆਪਾਂ ਕੱਟ ਕੇ ਇਹਦੇ ਨਾਲ ਲਾਵਾਂਗੇ। ਆ ਗਈ, ਅਰਥ ਲਾ ਦੇਣਾ ਇਹਦੇ ਨਾਲ ਆਪਾਂ, ਠੀਕ ਹੈ। ਇਹਦੀ ਮਰੋੜੀ ਮਾਰਤੀ, ਉਹ ਵੱਜ ਗਈ ਮੇਨ ਦੀ ਮਰੋੜੀ ਜੀ। ਤੁਹਾਨੂੰ ਕੱਲੀ ਕੱਲੀ ਚੀਜ਼ ਸਮਝਾਵਾਂਗੇ ਜੀ। ਜੀ ਆ ਜਿਹੜੀਆਂ ਉਧਰੋਂ ਕਰੰਟ ਵਾਲੀਆਂ ਤਾਰਾਂ ਆਉਂਦੀਆਂ ਸੁੱਚ ਚੋਂ, ਚਾਬੀ ਸੁੱਚ, ਲਾਈਟਾਂ ਵਾਲੀ ਸੁੱਚ ਚੋਂ ਆਉਂਦੀਆਂ ਤਾਰਾਂ ਦੋਨੇ ਮੇਨ ਆਹ ਆ ਗਈਆਂ, ਦੋਨੇ ਤਾਰਾਂ ਮੇਨ, ਠੀਕ ਹੈ ਜੀ। ਆਪਣੀ relay 'ਤੇ ਆਪਾਂ ਲਾਉਣਾ ਪਰਲੀ ਤੇ ਮਿੱਡਾ ਤੇ, ਮਿੱਡਾ ਤੇ ਆਪਾਂ ਲਾਈਟਾਂ ਲਾਉਣੀਆਂ ਦੂਜੀਆਂ ਆਪਣੀਆਂ ਹੈਡਲਾਈਟ ਚਾਲੂ ਕਰਨੀਆਂ, ਉਹਦੇ ਕਨੈਕਸ਼ਨ ਬਾਰੇ ਤੁਹਾਨੂੰ ਦੱਸਦੇ ਜੀ। ਇਹਦੇ ਜਿਹੜਾ ਪੀਲੀ ਤਾਰ ਆ ਦੂਜੀ ਸਾਈਡ ਵਾਲੀ, ਇਹ ਇਹਨਾਂ ਨਾਲ ਜੋੜਤੀ ਤਾਰ ਨਾਲ, ਠੀਕ ਹੈ ਜੀ। ਇਹ relay ਨੂੰ ਕਰੰਟ ਆ ਗਿਆ, ਕਰੰਟ ਦਊਗੀ ਤਾਂ ਕਰੰਟ ਪਾਸ ਦੂਜੀ ਤਾਰ 'ਚ ਆਉਣ ਲੱਗ ਜੂ ਆਪਣੀ ਇਹ ਤਾਰ 'ਚ ਨਾ ਪੀਲੀ 'ਚ, ਠੀਕ ਹੈ ਜੀ। ਆਹ ਇੱਧਰ ਹੀ ਜੋੜਾਂਗੇ ਤਾਂ ਪੀਲੀ 'ਚ ਕਰੰਟ ਆਊਗਾ ਜੀ। ਮੈਂ ਟੇਪ ਰੋਲ ਮਾਰ ਦਿੰਦੇ ਹਾਂ, ਰੁਕੋ।
ਠੀਕ ਹੈ। ਉਧਰੋਂ ਲਾਈਟਾਂ ਵਾਲੀ ਤਾਰਾਂ ਆਉਂਦੀਆਂ ਦੋ, ਉਹਨਾਂ ਚੋਂ ਇੱਕ ਤਾਰ ਉਧਰ ਲਾਤੀ, ਇੱਕ ਤਾਰ ਦੂਜੀ ਸਾਈਡ ਲੱਗਦੀ ਜਿਹੜੀ ਕਰੰਟ ਦਿੱਤੇ ਜਾਂਦਾ। ਜਿਹੜਾ ਅਰਥ ਵਾਲੇ ਪਾਸੇ ਦੀ ਕੱਢਦੇ ਕਰੰਟ, ਇਹ ਦੂਜੇ ਪਾਸੇ ਦੀ ਕਰੰਟ ਕੱਢ ਦਿੰਦੇ, ਇੱਧਰਲੇ ਪਾਸੇ ਕਰੰਟ ਲੈਂਦੀ ਹੁੰਦੀ ਹੈ ਜੀ। ਆਹ ਦੂਜੀ ਤਾਰ ਨੂੰ ਲਾਤਾ ਜੀ ਲਾਈਟਾਂ ਵਾਲੀ ਨੂੰ। ਕਰੰਟ ਵਾਲੀਆਂ ਸਿਸਟਮ ਲੱਗ ਗਈਆਂ, ਇੱਕ ਅਰਥ ਵਾਲੀ ਵੀ ਲੱਗ ਗਈ ਜੀ, ਆਹ ਕਰੰਟ ਵਾਲੀਆਂ ਲੱਗ ਗਈਆਂ, ਆਹ ਮੇਨ ਵਾਲੀ ਲੱਗ ਗਈ, ਆਹ ਹੁਣ ਹੈੱਡਲਾਈਟਾਂ ਵਾਲੀਆਂ ਕਰੰਟ ਵਾਲੀ ਰਹਿ ਗਈਆਂ। ਇਹਨਾਂ ਚੋਂ ਇੱਕ ਫੁੱਲ ਪੁਆਇੰਟ ਨੂੰ ਲੱਗ ਜੂ ਤਾਰ, ਇੱਕ ਡਿਮ ਨੂੰ ਲੱਗ ਜੂ ਜੀ। ਤੇ ਆਹ ਅਰਥ ਹੋ ਗਿਆ ਜੀ। ਆਹ ਲਾਈਟ ਦਾ ਧਿਆਨ ਦੇਖੋ, ਲਾਈਟ ਦਾ ਇੱਦਾਂ ਹੀ ਲੱਗਣੀ ਤਾਰਾਂ। ਇਹ 'ਚ ਦੇਖਣਾ ਪਊ ਅਰਥ ਮੇਨ ਕਿਹੜਾ, ਕਈ ਵਾਰ ਉਲਟ ਪੁਲਟ ਹੁੰਦਾ, ਇਹ ਨਾ ਹੋਵੇ ਵੀ ਅਰਥ ਜਿਹੜੀ ਮਰਜ਼ੀ ਬਣਾ ਦੇ, ਜਿਹੜੀ ਅਰਥ ਹੈਗੀ ਆ ਉਹੀ ਲੱਗੂ, ਕਨੈਕਟਰ ਸਾਈਡ ਦੀ ਅਰਥ ਲੱਗੂ ਟਿਊਬ ਦੀ, ਠੀਕ ਹੈ ਜੀ।
ਪਰ ਉਹ ਮੂਹਰੋਂ ਭਾਰਾ ਬਹੁਤ ਹੁੰਦਾ ਤਾਂ।
ਬਾਈ ਜੀ ਆਪਣੇ ਨਾ ਆਹ ਇਹਦੇ ਤਾਰਾਂ ਸਮਝ ਲਓ, ਅੱਗੋਂ ਅੱਡੋ ਅੱਡੀ ਹੋਲਡਰ ਹੁੰਦੇ ਆ, ਇਹਦੇ ਕਨੈਕਟਰ ਸਾਈਡ ਦੀ ਹੁੰਦੀ ਆ ਅਰਥ, ਠੀਕ ਹੈ ਜੀ।
ਠੀਕ ਆ।
ਆਹ ਹੋ ਗਿਆ ਡਿਮ ਪੁਆਇੰਟ, ਠੀਕ ਹੈ ਜੀ। ਆਹ ਹੋ ਗਿਆ ਫੁੱਲ ਪੁਆਇੰਟ। ਇਹਦਾ ਧਿਆਨ ਰੱਖਣਾ, ਹੋਲਡਰਾਂ ਦੇ ਅੱਡੋ ਅੱਡੀ ਰੰਗ ਚੇਂਜ ਕੀਤੇ ਹੁੰਦੇ ਆ। ਤੇ ਐਵੇਂ ਦੇਖੋ ਆਹ ਹੋਲਡਰ ਆ ਜੀ ਸੇਮ ਹੀ, ਤੇ ਇਹਦਾ ਹੈਗਾ ਚਿੱਟਾ ਅਰਥ, ਠੀਕ ਹੈ ਜੀ। ਤੇ ਆਹ ਕਾਲੀ ਹੈਗੀ ਇਹਦੇ ਮੇਨ ਡਿਮ ਪੁਆਇੰਟ ਹੋ ਗਈ, ਆਹ ਹੋ ਗਈ ਫੁੱਲ ਪੁਆਇੰਟ। ਇਹ ਗੱਲਾਂ ਦਾ ਧਿਆਨ ਰੱਖਣਾ ਪੈਂਦਾ, ਇਹ ਨਾ ਹੋਵੇ ਵੀ ਤੁਸੀਂ ਉਲਟ ਪੁਲਟ ਲਾ ਦਿਓ, ਫਿਰ ਲਾਈਟਾਂ ਦਾ ਚਾਨਣ ਉਨਾ ਬਣਦਾ ਨਹੀਂ ਜੀ। ਆਹ ਤਿੰਨ ਤਾਰਾਂ, ਇਹਨਾਂ ਤਿੰਨ ਤਾਰਾਂ 'ਚੋਂ ਇੱਕ ਅਰਥ ਹੋ ਗਿਆ ਜੀ, ਇੱਕ ਫੁੱਲ ਹੋ ਗਿਆ, ਡਿਮ ਹੋ ਗਿਆ। ਅਰਥ ਕੱਸ ਰਹੇ ਜੀ ਇੱਧਰ। ਆਹ ਤਾਰ ਇੱਥੇ ਲੱਗ ਜਾਣੀ ਇਹਦੀ ਚਿੱਟੀ ਤਾਰ ਆ, ਇਹਦੇ ਨਿਸ਼ਾਨੀ ਲਾਈ ਵੀ ਆਪਣੀ, ਚੈੱਕ ਕਰ ਸਕਦੇ ਹੋ, ਅਰਥ ਵਾਲੀ ਵੀ ਆ ਇਹ, ਠੀਕ ਹੈ ਜੀ। ਇਹ ਜੋੜ ਇੱਦਾਂ ਕਰ ਦੇਣਾ, ਅਰਥ ਹੇਠਾਂ ਹੀ ਦਿੱਤਾ ਇਹਨਾਂ ਦੇ। ਥਿੰਬਲਾਂ ਲਾਈਆਂ, ਠੀਕ ਹੈ ਜੀ, ਹਾਰਨ ਵਾਲੀ ਬਣੀ ਬਣਾਈ ਕੰਪਨੀ ਦੇ ਦਿੰਦੀਆਂ। ਆਹ ਇਹਦੇ ਥਿੰਬਲਾਂ, ਇੱਕ ਇਹਦੇ 'ਚੋਂ ਅਰਥ ਕਰ ਦਿੰਦੀ ਆ, ਇੱਕ ਇਹਦੇ 'ਚੋਂ ਮੇਨ ਕਰ ਦਿੰਦੇ ਆ, ਠੀਕ ਹੈ ਜੀ। ਆਹ ਆਪਾਂ ਕਰ ਦਾਂਗੇ ਮੇਨ ਚਾਰੇ ਹਾਰਨਾਂ ਦੀਆਂ, ਤੇ ਆਹ ਕਰ ਦਾਂਗੇ ਅਰਥ ਇੱਥੇ ਲਾ ਦਾਂਗੇ, ਠੀਕ ਹੈ ਜੀ। ਇੱਧਰ ਵੀ ਦਿਖਾ ਦਿਓ ਹਾਰਨ, ਚਾਰੇ ਹਾਰਨ, ਚਾਰਾਂ ਹਾਰਨਾਂ ਦਾ ਕਨੈਕਸ਼ਨ ਆਪਾਂ ਕਰਾਂਗੇ। ਬਾਈ ਜੀ ਆਹ ਹਾਰਨ ਵਾਲੀ ਤਾਰ ਆ ਜੀ, ਆਹ relay ਤੁਹਾਨੂੰ ਦੱਸਿਆ ਜੀ ਪਹਿਲਾਂ, relay ਦੋ ਲਾਈਆਂ ਮੈਂ ਆਪਣੇ ਹੈਡਲਾਈਟ ਵਾਲੀ ਆ ਪਰਲੀ, ਆਹ ਹਾਰਨ ਵਾਲੀ ਤਾਰ। ਆਪਾਂ ਹਾਰਨ ਵਾਲੀ ਤਾਰਾਂ ਇਕੱਠੀਆਂ ਕਰਕੇ ਇੱਧਰੋਂ ਆਹ ਤਾਰ ਲਿਆਂਦੀ ਹਾਰਨ ਵਾਲੀ, ਤੁਹਾਨੂੰ ਦਿਖਾਉਣੇ ਆ ਵੀਰ ਜੀ। ਇਹ ਦੋਨੇ ਪੁਆਇੰਟਾਂ ਨਾਲ ਵੀਰ ਜੀ ਹਾਰਨ ਵਾਲੇ ਲਾਵਾਂਗੇ ਆਪਾਂ, ਠੀਕ ਹੈ ਜੀ। ਆਹ ਦੇਖੋ ਦੋਨੇ ਪੁਆਇੰਟਾਂ ਨਾਲ ਜਿਹੜੀਆਂ ਜਿਵੇਂ ਹੈਡਲਾਈਟ ਤੇ ਲੱਗਦੀ ਹੁੰਦੀਆਂ, ਦੋਨੇ ਪੁਆਇੰਟਾਂ ਨਾਲ ਲਾ ਕੇ ਤੀਜੀ ਤਾਰ ਹਾਰਨ ਵਾਲੀ ਜੋੜਤੀ, ਕਰੰਟ ਡਾਇਰੈਕਟ ਕਰੰਟ ਦਿੱਤਾ ਜੀ ਇਹਨੂੰ। ਤੇ ਜਿਹੜੀਆਂ ਆਹ ਦੋਨੇ ਤਾਰਾਂ ਇਹ ਕਰੰਟ ਵਾਲੀਆਂ ਹੋ ਗਈਆਂ ਜੀ ਇਹਦੀਆਂ, ਠੀਕ ਹੈ ਜੀ। ਇਹ ਜਿਹੜੀ ਉਧਰੋਂ ਹਾਰਨ ਟੀਟੀ ਹਾਰਨ ਤੋਂ ਕਰੰਟ ਆਉਂਦਾ ਜੀ, ਉਹ ਤਾਰ ਆਪਾਂ ਇਹਦੇ ਨਾਲ ਜੋੜਤੀ ਜੀ। ਇਹ ਹੋ ਗਏ ਹਾਰਨ ਵਾਲੇ ਕੰਪਲੀਟ ਹੋ ਗਏ ਜੀ। ਆਹ ਹੋ ਗਈ ਹੈਡਲਾਈਟ ਵਾਲੀਆਂ ਜੀ, ਹੈਡਲਾਈਟ ਵਾਲੇ ਵੀਰ ਦਿਖਾ ਦਿੰਦੇ ਤੁਹਾਨੂੰ। ਇਹ ਡਿਮ ਪੁਆਇੰਟ ਹੋ ਗਿਆ ਜੀ, ਆਹ ਫੁੱਲ ਹੋ ਗਿਆ ਜੀ।
ਆਹ ਜੀ ਦੋਨੇ ਇਕੱਠੀਆਂ ਰਿਲੇਆਂ ਕਰੀਆਂ ਆਪਣੀਆਂ। ਆਹ ਆ ਗਈ ਹੈਡਲਾਈਟ ਦੀ ਡਿਮ ਪੁਆਇੰਟ,
ਜੀਤੇ ਅੰਬ ਜਿਹਾ ਸੁੱਕ ਗਿਆ ਯਾਰ ਨਾ।
ਆਹ ਆ ਗਿਆ ਜੀ ਫੁੱਲ ਪੁਆਇੰਟ। ਚਾਲੂ ਕਰੋ ਜੀ ਲਾਈਟਾਂ। ਦੇਖੋ ਜੀ, ਆਹ ਚੱਲ ਪਿਆ ਇਹਦਾ ਫੁੱਲ ਪੁਆਇੰਟ। ਇਧਰਲੀ ਤਾਰ ਦਾ ਆਪਾਂ ਨਿਸ਼ਾਨੀ ਲਾਈ ਨਹੀਂ ਸੀ, ਇਸ ਤਰ੍ਹਾਂ ਤਾਰਾਂ ਆਹ ਪਈਆਂ ਇਹਦੀਆਂ। ਫੁੱਲ ਪੁਆਇੰਟ ਵਾਲੀ ਚਾਲੂ ਕਰਦੇ ਆ ਜੀ। ਦੇਖੋ, ਉਹ ਲਾਈਟ ਦਾ ਵੀ ਫੁੱਲ ਪੁਆਇੰਟ ਦੂਜਾ ਜੀ, ਇਹਦਾ ਧਿਆਨ ਰੱਖਣਾ ਪੈਂਦਾ। ਦੋਨੇ ਪੁਆਇੰਟ ਹੁਣ ਦੋਨੋਂ ਲਾਈਟਾਂ ਦੇ ਫੁੱਲ ਹੋ ਚੱਲ ਪਈ। ਦੇਖੋ ਜੀ ਬਾਈ, ਫੁੱਲ ਲਾਈਟਾਂ ਦਾ ਪੁਆਇੰਟ ਹੋ ਗਿਆ। ਡਿੱਪਰ ਮਾਰੀ ਬਾਈ, ਇਹਨੂੰ ਡਿਮ ਪੁਆਇੰਟ ਕਹਿੰਦੇ ਜੀ, ਠੀਕ ਹੈ ਜੀ। ਇੱਕ ਪੁਆਇੰਟ ਦਾ ਖਰਾਬ ਆ, ਆਹ ਫੁੱਲ ਡਿਮ ਮਾਰੋ, ਆਹ ਡਿਮ ਹੁੰਦੀ ਜੀ ਪੁਆਇੰਟ, ਠੀਕ ਹੈ ਜੀ। ਇਹਦੀ ਲਾਈਟ ਦਾ ਕੋਈ ਪ੍ਰੋਬਲਮ ਚੱਲ ਰਹੀ ਹੈ ਤਾਂ ਕਰਕੇ। ਹਾਰਨ ਨੱਪੀ ਵੀਰੇ, ਹਾਰਨ ਹੋਰ ਨੱਪੋ ਇੱਕ ਵਾਰ। ਦੇਖੋ ਜੀ, ਫੁੱਲ ਇਹ ਚੱਲ ਪਿਆ ਸਿਸਟਮ ਆਪਣਾ ਤੇ ਲਾਈਟਾਂ ਵੀ ਚੱਲ ਪਈਆਂ। ਪੈਂਟ ਪੂੰਟ ਦਾ ਮਾੜਾ ਮੋਟਾ ਨੁਕਸ ਆ, ਤਾਰਾਂ ਤੁਹਾਨੂੰ ਦੱਸ ਦਿੱਤੀਆਂ ਸੀ। ਜੇ ਕਿਸੇ ਨੂੰ ਵੀਰ ਨੂੰ ਨਹੀਂ ਪਤਾ ਲੱਗਦਾ ਤਾਂ ਆਪਾਂ ਨੂੰ ਪੁੱਛ ਸਕਦੇ ਜੀ। ਬਾਈ ਜੀ, ਜੇ ਕਿਸੇ ਨੂੰ ਨਹੀਂ ਪਤਾ ਲੱਗਦਾ ਤਾਂ ਜਾਣਕਾਰੀ ਲੈਣੀ ਹੋਵੇ, ਤੁਹਾਨੂੰ ਨੰਬਰ YouTube 'ਤੇ ਆਪਣਾ ਪਾਇਆ ਵਾ। ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਓਕੇ ਜੀ, ਅਗਲੀ ਵੀਡੀਓ ਨਵੀਂ ਬਾਰੇ ਫਿਰ ਬਣਾ ਕੇ ਤੁਹਾਨੂੰ ਦਿਖਾਵਾਂਗੇ ਜੀ। ਹੋਰ ਵੀਡੀਓ, ਨਵੀਂ ਤੋਂ ਨਵੀਂ ਵੀਡੀਓ ਦਿਖਾਉਂਦੇ ਰਹਿੰਦੇ ਹਾਂ। ਧੰਨਵਾਦ।